ਨਮਾਜ਼ ਕੀ ਹੁੰਦੀ ਹੈ? ਇੱਕ ਤਾਂ ਹੁੰਦੀ ਹੈ ਨਮਾਜ਼ ਹੁੰਦੀ ਹੈ ਅਰਦਾਸ ਬੇਨਤੀ ਨੂੰ ਨਮਾਜ਼ ਕਹਿੰਦੇ ਨੇ ਅਸਲ 'ਚ। ਉਹ ਨਮਾਜ਼ ਕਹਿੰਦੇ ਨੇ, ਅਸੀਂ ਬੇਨਤੀ ਕਹਿੰਦੇ। ਕਬਿਯੋ ਬਾਚ ਬੇਨਤੀ ਚੌਪਈ ਜਿਵੇਂ ਹਮਰੀ ਕਰੋ ਹੱਥ ਦੇ ਰੱਛਾ, ਉਹ ਨਮਾਜ਼ ਹੈ, ਹੋਰ ਕੀ ਹੈ?
ਨਮਾਜ਼ ਗੁਜ਼ਾਰੀ ਹੈ।
ਔਰ ਜਿਹੜੀ ਨਮਾਜ਼ ਤੋਂ ਬਾਅਦ ਬਖਸ਼ਿਸ਼ ਹੈ ਉਹਨੂੰ ਕਹਿੰਦੇ ਨਵਾਜ਼ਿਸ਼। ਨਮਾਜ਼ ਤੋਂ ਮਿਲਣ ਵਾਲੀ ਚੀਜ਼ ਨੂੰ ਨਵਾਜ਼ਿਸ਼ ਕਹਿੰਦੇ ਨੇ। ਨਵਾਜਿਆ, ਗਰੀਬ ਨਵਾਜ਼, ਗਰੀਬਾਂ ਨੂੰ ਤੇ ਕੁਝ ਬਖਸ਼ਿਸ਼ ਕਰਨ ਵਾਲਾ। ਨਵਾਜ਼ ਦਾ ਬਖਸ਼ਿਸ਼ ਵੀ ਹੈ ਅਰਥ। ਜਿਹੜਾ ਨਮਾਜ਼ ਗੁਜ਼ਾਰਨਾ, ਬਖਸ਼ਿਸ਼ ਵਾਸਤੇ ਗੁਜ਼ਾਰਿਸ਼ ਕਰਨਾ, ਬਖਸ਼ਿਸ਼ ਵਾਸਤੇ ਬੇਨਤੀ ਕਰਨਾ ਨਮਾਜ਼ ਗੁਜ਼ਾਰਾ ਹੈ।
ਨਮਾਜ਼ ਗੁਜ਼ਾਰਾ, ਸਹਿਜ ਨਮਾਜ਼ ਗੁਜ਼ਾਰਾ।
ਜੇ ਟਿਕੇ ਮਨ ਤਾਂ ਸਹਿਜ ਅਵਸਥਾ 'ਚ ਹੋ ਕੇ ਹੀ ਨਮਾਜ਼ ਗੁਜ਼ਾਰੀ ਜਾ ਸਕਦੀ ਹੈ। ਜਿੰਨਾ ਚਿਰ ਮਨ ਸਹਿਜ ਟਿਕਦਾ ਹੀ ਨਹੀਂ, ਟਿਕਾਅ ਹੀ ਨਹੀਂ ਹੈ। ਜਦ ਮੌਲਵੀ ਮਸਜਿਦ ਖੜਦਾ ਹੀ ਨਹੀਂ, ਬਾਹਰੇ ਤੁਰਿਆ ਫਿਰੀ ਜਾਂਦਾ, ਘਰ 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 ਟੁਕੜੇ ਮੰਗਦਾ ਫਿਰਦਾ, ਦੇਈ ਤਾਂ ਬਹਿੰਦਾ ਹੀ ਨਹੀਂ ਉਹ, ਤੇ ਨਮਾਜ਼ ਕਦੋਂ ਗੁਜ਼ਾਰਨੀ? ਮਨ ਅੰਦਰ ਹਿਰਦੇ ਟਿਕਦਾ ਹੀ ਨਹੀਂ, ਮਨ ਅੰਦਰ ਰਹਿੰਦਾ ਹੀ ਨਹੀਂ, ਤ੍ਰਿਕੁਟੀ ਜਾ ਕੇ ਖਿਆਲ ਬਾਹਰੇ ਰਹਿੰਦਾ, ਤੇ ਨਮਾਜ਼ ਅਸੀਂ ਕਦੋਂ ਹੋਣੀ ਹੈ? ਨਮਾਜ਼ ਇਹਨੇ ਕਦੋਂ ਗੁਜ਼ਾਰਨੀ? ਬੇਨਤੀ ਚੌਪਈ ਨਹੀਂ ਪੜ੍ਹੀ ਜਾਂਦੀ, ਪਾਠ ਕਰਦਾ ਸੁਰਤ ਕਿਤੇ ਹੋਰੇ ਫਿਰਦੀ ਹੈ। ਇਸ ਕਰਕੇ ਜਿਹੜੀ ਗੁਰਬਾਣੀ ਪੜ੍ਹਨੀ ਹੈ ਉਹਦਾ ਵੀ ਐਦਾਂ ਨਹੀਂ ਪੜ੍ਹੀ ਦੀ ਜਿਵੇਂ ਪੜ੍ਹਦੇ ਨੇ, ਉਹਦਾ ਪੜ੍ਹਨ ਦਾ ਵੀ ਤਰੀਕਾ ਦੱਸਿਆ ਸੀ। ਜੈ ਘਰ ਕੀਰਤੀ ਆਖੀ ਐ, ਜਿਹੜੇ ਘਰ 'ਚ ਬੈਠ ਕੇ ਕੀਰਤੀ ਟਿਕ ਕੇ ਲਿਖੀ ਗਈ ਹੈ, ਬੋਲੀ ਗਈ ਹੈ, ਜਿਨ੍ਹਾਂ ਨੇ ਭਗਤਾਂ ਨੇ ਗੁਰਬਾਣੀ ਉਚਾਰਨ ਕੀਤੀ ਹੈ, ਜਿਹੜੇ ਘਰ 'ਚ ਬੈਠ ਕੇ ਉਹਨਾਂ ਨੇ ਅਵਸਥਾ 'ਚ ਬੈਠ ਕੇ ਉਹਨਾਂ ਨੇ ਉਚਾਰਨ ਕੀਤੀ ਹੈ ਨਾ, ਕਰਤੇ ਕਾ ਹੋਏ ਵਿਚਾਰੋ, ਜੇ ਤੇ ਕਰਤੇ ਦਾ ਵਿਚਾਰ ਕਰਕੇ ਉਹਨਾਂ ਨੇ ਕਰਤੇ ਦੀ ਗੱਲ ਦਾ ਵਿਚਾਰ ਕਰਕੇ ਸਾਨੂੰ ਗੱਲ ਦੱਸੀ ਹੈ, ਧੁਰ ਕੀ ਬਾਣੀ ਸੁਣ ਕੇ ਗੁਰਬਾਣੀ ਬੋਲੀ ਹੈ। ਤਿਤ ਘਰ ਗਾਵੋ ਸੋਹਲਾ, ਉੱਥੇ ਬੈਠ ਕੇ ਗਾਵੇ ਰਾਗੀ, ਫਿਰ ਗੱਲ ਬਣਦੀ ਹੈ। ਰਾਗੀਆਂ ਦਾ ਪਤਾ ਹੀ ਨਹੀਂ ਉਹ ਘਰ ਕਿਹੜਾ, ਰਾਗੀਆਂ ਨੂੰ ਕੀ ਪਤਾ ਉਹ ਘਰ ਕਿਹੜਾ। ਰਾਗੀਆਂ ਦਾ ਬਾਜੇ ਤੇ ਨਿਗਾਹ ਰਹਿੰਦੀ ਹੈ, ਸੰਗਤ 'ਚ ਰਹਿੰਦੀ ਹੈ। ਸਾਡਾ ਜਿਹੜਾ ਸ਼ਬਦ ਹੈ, ਗਾਇਨ ਹੈ, ਇਹਦਾ ਸੰਗਤ ਤੇ ਕੀ ਅਸਰ ਪੈਂਦਾ, ਉਹਨਾਂ ਨੂੰ ਪਤਾ ਹੀ ਨਹੀਂ ਉਹ ਘਰ ਕਿਹੜਾ। ਜੈ ਘਰ ਕੀਰਤੀ ਆਖੀਐ, ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਲਾ, ਸਿਮਰੋ ਸਿਰਜਣਹਾਰ। ਆ ਹੈ ਨਮਾਜ਼ ਤਾਂ ਗੁਜ਼ਾਰੇ ਜੇ ਟਿਕੇ ਮਨ, ਸਹਿਜ ਹੋਵੇ ਮਨ ਟਿਕੇ, ਗਿਆਨ ਦਾ ਬੱਧਾ ਮਨ ਰੁਕੇ, ਫਿਰ ਤਾਂ ਨਮਾਜ਼ ਗੁਜ਼ਾਰੇ।
ਸਹਿਜ।
ਵੀ ਭਾਈ ਮਸਜਿਦ ਮਿਲੀ ਹੈ ਨਮਾਜ਼ ਗੁਜ਼ਾਰਨ ਵਾਸਤੇ, ਨਵਾਜ਼ਿਸ਼ ਮੰਗਣ ਵਾਸਤੇ। ਉਹਦਾ ਮਸਜਿਦ ਨੂੰ ਢਿੱਡ ਦੀ ਭੁੱਖ ਵਾਸਤੇ ਇਸਤੇਮਾਲ ਕਰਦਾ। ਭੁੱਖੇ ਮੁੱਲਾਂ ਘਰੇ ਮਸੀਤ,
ਬੀਬੀ ਕੌਲਾਂ ਤੋਂ।
ਮਸੀਤ ਨੂੰ ਘਰ ਬਣਾਇਆ ਹੋਇਆ ਉਹਨੇ ਆਪਣਾ। ਹਾਂਜੀ।